ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ ਭੁੱਲਰ ਡੇਅਰੀ ਫਾਰਮ ਤੇ ਦੋਸਤੋ ਪਹੁੰਚੇ ਆ ਬਾਈ ਸੰਦੀਪ ਸਿੰਘ ਦੇ ਕੋਲ। ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਦੋਸਤੋ, ਭਿੱਖੀਵਿੰਡ ਤੋਂ ਸੱਤ ਕੁ ਕਿਲੋਮੀਟਰ ਦੀ ਦੂਰੀ ਆ। ਝਬਾਲ ਅੰਮ੍ਰਿਤਸਰ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਸੁਰ ਸਿੰਘ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਤੇ ਵੀਰ ਸੰਦੀਪ ਓਨਰ ਆ, ਗੱਲਬਾਤ ਆਪਾਂ ਵੀਰ ਸੰਦੀਪ ਦੇ ਨਾਲ ਕਰ ਲਾਂਗੇ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਘੱਟੋ ਘੱਟ ਵੀ ਚਾਰ ਨਗ ਜਿਹੜੇ ਉਹ ਵਹਿੜਾਂ ਹੋਣਗੀਆਂ, ਠੀਕ ਹੀ ਠੀਕ ਆ ਜੀ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਉਹ ਬਾਈ ਤੋਂ ਲੈ ਲਾਂਗੇ ਆਪਾਂ ਹਰ ਵਾਰ ਦੀ ਤਰ੍ਹਾਂ। ਸੋ ਬਾਕੀ ਪਸ਼ੂ ਜਿਹੜੇ ਦੋਸਤੋ ਹਰ ਵਾਰ ਚੰਗੇ ਹੁੰਦੇ ਆ, ਸੋ ਜਿਹੜਾ ਵੀ ਪਸੰਦ ਆਊਗਾ ਪਸ਼ੂ ਦਿਲ ਨੂੰ ਲੱਗੂਗਾ, ਉਹਦੀ ਤਸੱਲੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਸੋ ਰਕਮ ਕਿਸੇ ਵੀਰ ਨੇ ਜਿਹੜੀ ਆ ਦੋਸਤੋ ਖਰਚ ਕਰਨੀ ਆ, ਤਸੱਲੀ ਪਹਿਲ ਦੇ ਆਧਾਰ ਤੇ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਜਿਸ ਥਾਂ ਤੋਂ ਆਪਾਂ ਵੀਡੀਓ ਖਾਸ ਤੌਰ ਤੇ ਤੁਹਾਨੂੰ ਦਿਖਾਉਣੇ ਆ ਜਾਂ ਵੀਡੀਓ ਅਪਲੋਡ ਕਰਦੇ ਆ, ਅੱਜ ਸਤਾਈ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਦੋਸਤੋ ਤੁਸੀਂ ਨੋਟ ਕਰ ਲਓ, ਕੋਈ ਤਿੰਨ ਕੁ ਵਜੇ ਦੁਪਹਿਰ ਦਾ ਜਿਹੜਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੰਦੀਪ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ ਭਰਾ, ਠੀਕ ਆ?
ਹਾਂਜੀ ਵਧੀਆ ਜੀ, ਵਧੀਆ।
ਠੀਕ ਆ ਜੀ। ਤੇ ਸੰਦੀਪ ਭਾਈ ਅੱਜ ਪਸ਼ੂ ਕਿੰਨੇ ਵਿਕਾਊ ਹੈ ਜੀ?
ਆਪਣੇ ਕੋਲ ਚਾਰ ਗਾਈਆਂ ਸੰਧੂ ਸਾਹਿਬ ਤੇ ਦੋ ਮਈਆਂ ਅੱਜ ਹੀ ਆਈਆਂ।
ਦੋ ਮੱਝਾਂ ਆ ਗਈਆਂ।
ਹਾਂਜੀ, ਮੱਝਾਂ ਵੀ ਗੱਭਣਾ ਤਿਆਰ ਹੀ ਆ, ਪੰਦਰਾਂ ਪੰਦਰਾਂ ਕਿਲੋ ਵਾਲੀਆਂ ਜੀ।
ਹੂੰ, ਮੱਝਾਂ ਲੈ ਕੇ ਆਉਣ ਲੱਗ ਪਏ ਫਿਰ ਹੈਂ।
ਹਾਂਜੀ, ਹੁਣ ਮਈਆਂ ਦਾ ਕਰਦਾ ਜੀ ਕੰਮ ਚਾਲੂ।
ਚਲੋ ਵਧੀਆ ਗੱਲ ਹੈ ਜੀ, ਪਸ਼ੂ ਚੰਗਾ ਸਾਫ ਸੁਥਰਾ ਮਿਲੇ ਤੇ ਛੱਡਣ ਨੂੰ ਜੀਅ ਨਹੀਂ ਕਰਦਾ ਹੈਗਾ, ਲਿਆਉਣਾ ਪੈਂਦਾ।
ਹਾਂਜੀ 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 ਹਾਂਜੀ
ਤੇ ਅੱਜ ਫਿਲਹਾਲ ਮੱਝਾਂ ਦੋ ਦਿਖਾ ਦਈਏ ਤੇ ਸੰਦੀਪ ਭਾਈ ਨਾਲ ਦੀ ਨਾਲ ਡਿਟੇਲ ਜਿਹੜੀ ਆ ਸਾਂਝੀ ਕਰੀ ਜਾਈਏ ਵੀ ਇਹਦੀ ਕੀ ਇਨਫੋਰਮੇਸ਼ਨ ਹੈ ਜੀ ਮੱਝ ਦੀ।
ਹਾਂਜੀ, ਦੋ ਹੀ ਆ ਜੀ ਆਪਣੇ। ਹਾਂਜੀ ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ ਇਹਨੇ ਯਾਨੀ ਕਿ ਐਤਕੀ ਤੀਜੇ ਸੂਏ ਸੂਣਾ ਵਾ, ਇਹਨੇ ਦੂਜੇ ਸੂਏ ਪੰਦਰਾਂ ਕਿਲੋ ਦੁੱਧ ਕੱਢਿਆ ਵਾ ਮੈਂ ਨੇ।
ਹੂੰ ਹੂੰ
ਸਿਰਫ ਮੈਂ ਪੁੱਛੋਂ ਜ਼ਰੂਰ ਲੰਡੀ ਆ, ਬਾਕੀ ਬੜੀ ਜ਼ਿਆਦਾ ਕਰਤੂਤ ਵਾਲੀ ਆ, ਨੀਲੀ ਜੇ ਮੈਂ ਆਉਂਦੀ ਆ, ਬੜੀ ਜ਼ਿਆਦਾ ਚਵਾਈ ਚੋਈ ਲੱਗੀ ਆ।
ਹੂੰ
ਹੁਣ ਦੁੱਧ ਐਤਕੀ ਤੀਜੇ ਸੂਏ ਸੋਲਾਂ ਸਤਾਰਾਂ ਕਿਲੋ ਪਾਊਗੀ ਜੇ ਕੋਈ ਚੰਗਾ ਫਾਰਮਰ ਲੈ ਜਾਂਦਾ ਇਹਨੂੰ ਮੈਂ ਇਹਨੂੰ ਦੇ।
ਠੀਕ ਹੈ ਜੀ।
ਬਹੁਤ ਜ਼ਿਆਦਾ ਖਰੀ ਆ, ਥਣ ਭਾਂਡੇ ਦੀ ਫੁੱਲ ਹੀ ਗਰੰਟੀ ਆਪਣੀ।
ਲਓ ਜੀ।
ਕੋਈ ਭਾਰ ਪਾਵੇ ਕੋਈ ਥਾਂ 'ਚ, ਕੋਈ ਕਿਸੇ ਚੀਜ਼ 'ਚ ਵੀ ਕਾਜ ਫਿਰ ਆਪਣੇ ਨਾਲ ਕੋਈ ਗੱਲ ਕਰੇ। ਅਜੇ ਸੰਧੂ ਸਾਹਿਬ ਤੇਰਾਂ ਦਿਨ ਪਏ ਆ, ਮੈਂ ਨੇ ਇੱਥੇ ਆਉਣਾ ਵਾ।
ਹੂੰ ਹੂੰ
ਪੂਰੇ ਤੇਰਾਂ ਦਿਨ ਅਜੇ ਇਹਦੇ ਜਾਣੀ ਕਿ ਗਿਣਤੀ 'ਚ ਰਹਿੰਦੇ ਆ। ਚੱਡਾ ਲੈ ਕੇ ਨਹੀਂ ਤੁਰਿਆ ਜਾਣਾ ਮੈਂ।
ਲਓ ਜੀ, ਠੀਕ ਆ। ਬਾਕੀ ਬਾਡੀ ਸਟਰਕਚਰ ਜਿਹੜਾ ਦੋਸਤੋ ਐਕਸਟਰਾ ਆਰਡੀਨਰੀ ਆ, ਭਾਰਾ ਕਾਫੀ ਜ਼ਿਆਦਾ ਭਾਰੀ ਮੱਝ ਆ। ਤੇ ਥਣ ਲੇਵਾ ਜਿਹੜਾ ਤੁਸੀਂ ਵੇਖ ਹੀ ਰਹੇ ਹੋ ਬਿਲਕੁਲ ਪੱਧਰ ਆ ਤੇ ਮੋਟਾ ਥਣ ਆ।
ਵੱਡੀ ਮੈਂ ਸੰਧੂ ਸਾਹਿਬ ਪੂਰੀ।
ਤੇ ਹਵਾਨਾ ਜਿਹੜਾ ਵੀਰਾਂ ਦਾ ਵੀ ਬੈਕ ਸਾਈਡ ਨੂੰ ਪੂਰਾ ਜਿਹੜਾ ਕੱਢ ਕੇ ਤਿਆਰ ਕਰਕੇ ਫੇਰ ਇਹਨੇ ਸੂਣਾ। ਤੇ ਨੀਲੀ ਦੀ ਜਿਹੜੀ ਦੋਸਤੋ ਇਹ ਮੱਝ ਤੁਸੀਂ ਵੇਖ ਰਹੇ ਹੋ, ਠੀਕ ਹੈ ਜੀ।
ਅਜੇ ਤੇਰਾਂ ਦਿਨ ਸੰਧੂ ਸਾਹਿਬ ਪੂਰੇ ਪਏ ਆ।
ਤੇ ਆਹ ਵੇਖੋ, ਰਿਕਾਰਡ ਕੋਈ ਚੰਗਾ ਦੱਸਿਆ ਕਿ ਪੰਦਰਾਂ ਚੌਦਾਂ ਲੀਟਰ ਦਾ ਜੀ,
ਹਾਂਜੀ ਹਾਂਜੀ, ਪੰਦਰਾਂ ਸੋਲਾਂ ਕਿਲੋ ਸੰਧੂ ਸਾਹਿਬ, ਭਾਵੇਂ ਕੋਈ ਸੂਈ ਲੈ ਜੇ ਆਪਾਂ ਨੂੰ ਸਾਈ ਪਾ ਦੇ ਪੰਜ ਹਜ਼ਾਰ ਰੁਪਇਆ, ਸੂਈ ਮੈਂ ਲੈ ਜੇ ਭਾਵੇਂ ਕੋਈ।
ਭਾਵੇਂ ਕੋਈ ਸੂਈ ਲੈ ਜੇ ਵੀਰ ਕਹਿੰਦਾ ਪੰਦਰਾਂ ਸੋਲਾਂ ਕਿਲੋ ਦੁੱਧ ਦਾ ਬਣਾ ਦਾਂਗੇ ਆਪਾਂ।
ਪੰਦਰਾਂ ਸੋਲਾਂ ਕਿਲੋ ਦੁੱਧ ਬਣਾ ਦਾਂਗੇ ਸੰਧੂ ਸਾਹਿਬ। ਹਾਂਜੀ, ਗਰੰਟੀ ਨਾਲ ਬਣਾ ਕੇ ਦੇਵਾਂਗੇ ਜੀ।
ਤੇ ਪੂਰੀ ਹੈਵੀ ਬੋਡੀ weight ਆ, ਭਾਰੀ ਸਰੀਰਕ ਬਣਤਰ ਆ।
ਪਿਓਰ ਨੀਲੀ ਚ ਆਉਂਦੀ ਸੰਧੂ ਸਾਹਿਬ, ਬੂਤੀ ਬਾਤੀ ਵੇਖੋ ਮੈਂ ਦੀ।
ਹੂੰ ਆਹ ਦੇਖੋ ਜੀ, ਠੀਕ ਆ। ਬਾ ਬੱਗੀ ਬੁੱਗੀ ਨਾਸ ਵੀ ਜਿਹੜੀ ਆ ਦੋਸਤੋ, ਮੱਥਾ ਬੱਲਾ ਮਾਰਕ ਜਿਹੜੇ ਹੈਗੇ ਨੇ ਅਗਲੇ ਪਿਛਲੇ ਪੈਰ, ਇਹ ਵੀ ਤੁਸੀਂ ਵੇਖ ਲਓ।
ਪਿਓਰ ਨੀਲੀ ਚ ਆਉਂਦੀ ਹੈ ਜੀ।
ਤੇ ਹਵਾਨਾ ਪੂਰਾ ਖੁੱਲਾ ਬਣਾਊਗੀ, ਠੀਕ ਹੈ ਜੀ, ਵੱਡਾ ਲੇਵਾ ਮਾਰੂਗੀ। ਹਜੇ ਦਿਨ ਘੱਟੋ ਘੱਟ ਬਾਰਾਂ ਤੇਰਾਂ ਬਾਈ ਦੱਸਣ ਡਿਆ ਵੀ ਬਾਰਾਂ ਤੇਰਾਂ ਦਿਨ ਬਾਕੀ ਆ ਸੂਣ ਦੇ ਵਿੱਚ, ਤੇ ਕਮਾਲਾਂ ਕਰ ਦੂਗੀ ਜੇਕਰ ਦੋਸਤੋ ਬਾਰਾਂ ਤੇਰਾਂ ਦਿਨਾਂ ਦੇ ਦੌਰਾਨ ਸੂੰਦੀ ਹੈ।
ਸੰਧੂ ਸਾਹਿਬ ਚੱਡਾ ਲੈ, ਮੈਂ ਤੁਰਿਆ ਨਹੀਂ ਜਾਂਦਾ, ਪੂਰੇ ਬਾਰਾਂ ਤੇਰਾਂ ਦਿਨ ਰਹਿੰਦੇ ਮੈਂ।
ਹੂੰ
ਬਾਕੀ ਤਿੱਪਣ ਤਾਂ ਆਪਣੇ ਏਡੀ ਜ਼ਿਆਦਾ ਲੱਗੀ ਤਪਾਈ ਤਪਾਈ ਗੱਲ ਹੀ ਛੱਡ ਦੋ।
ਲਓ ਵੀ, ਇੱਕ ਮਾੜਾ ਬੰਦਾ ਜਿਹੜਾ ਇਹਨੂੰ ਲਾ ਨਹੀਂ ਸਕਦਾ ਸੰਦੀਪ ਸਿੰਘ।
ਨਹੀਂ ਨਹੀਂ, ਅਜੇ ਵਜਨ ਵਟਾ ਬੜਾ ਸੰਧੂ ਸਾਹਿਬ, ਸਿਰਫ ਇਹਨੂੰ ਪੂਛ ਦੇ ਜ਼ਰੂਰ ਬਾਜਿਆ, ਪੂਛ ਨਾ ਲੰਡੀ ਹੁੰਦੀ ਤੇ ਬੜੇ ਜ਼ਿਆਦਾ ਰੁਪਈਆਂ ਦੀ ਮੈਂ ਸੰਧੂ ਸਾਹਿਬ।
ਹਾਂ ਬਿਲਕੁਲ ਜੀ ਬਿਲਕੁਲ। ਤੇ ਆਹ ਵੇਖੋ ਜੀ, ਠੀਕ ਆ, ਪਤਲਾ ਪਿੰਡਾ, ਨਾੜਾ ਨੂੜਾ ਵੇਖੋ ਕਿਵੇਂ ਦਿਸਣ ਡੀਆਂ ਵਿੱਚ।
ਬਿਲਕੁਲ ਪਤਲਾ ਚਾਮਿਆ। ਹਾਂਜੀ, ਹਾਂ ਵੇਖੋ, ਬਿਲਕੁਲ ਪਤਲਾ ਪਿੰਡਾ।
ਆਹ ਵੇਖੋ ਹੈ। ਤੇ ਇਹਦਾ ਮੁੱਲ ਫਿਰ ਲੈਣ ਦੇਣ?
ਸੰਧੂ ਸਾਹਿਬ ਮੈਂ ਤੇ ਜੇ ਪੂਛ ਮੈਂ ਤੇ ਹੈਗੀ ਸਵਾ ਲੱਖ ਦੀ, ਹਾਂ ਨਾ ਹੀ ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ, ਭਾਵੇਂ ਕੋਈ ਚੋਗੇ ਆਪਣੇ ਤੋਂ ਲੈ ਜਾ, ਭਾਵੇਂ ਕੋਈ ਜਿੱਦਾਂ ਮਰਜ਼ੀ।
ਹੂੰ ਅੱਜ
ਅੱਜ ਆਪਾਂ ਪਚਾਸੀ ਦੇ ਦਾਂਗੇ, ਸੂਈ ਆਪਾਂ ਦੇਵਾਂਗੇ ਪਚਾਨਵੇਂ ਹਜ਼ਾਰ ਦੀ ਮੈਂ, ਜਿਹੜਾ ਮਰਜ਼ੀ ਵੀਰ ਸਾਈ ਪਾ ਦੇ, ਸੋਲਾਂ ਕਿਲੋ ਦੁੱਧ ਬਣਾ ਦਾਂਗੇ ਸੰਧੂ ਸਾਹਿਬ।
ਹੂੰ ਹੂੰ ਲਓ ਵੀ ਦੋਸਤੋ, ਆਹ ਮੱਝ ਦਿਖਾਤੀ ਆ ਤੁਹਾਨੂੰ, ਠੀਕ ਆ ਜੀ।
ਹਾਂਜੀ
ਵੀਰ ਦਾ ਪੁੱਛੋਂ ਬੇਸ਼ੱਕ ਲੰਡੀ ਆ, ਪਰ ਜਿਹੜੇ ਕੰਮ ਕਰ ਉਹ ਇਹਨੇ ਖਰੀ ਉਤਰਨਾ ਦੁੱਧ ਵਾਲੇ ਪਾਸੋਂ, ਠੀਕ ਆ, ਦੁੱਧ ਵਾਲੇ ਪਾਸੋਂ ਪੰਦਰਾਂ ਚੌਦਾਂ ਲੀਟਰ ਤਾਂ ਨਾਰਮਲ ਹੀ ਆ।
ਹਾਂ, ਆ ਇੱਥੇ ਆਉਣੀ ਬੈਕ ਸਾਈਡ ਸੰਧੂ ਸਾਹਿਬ, ਸਾਰੀ ਢਿੱਲ ਕੱਢਣੀ ਮੈਂ ਨੇ।
ਬਾਕੀ ਸੇਵਾ ਤੁਹਾਡੀ ਆਪੋ ਆਪਣੇ ਵੀਰਾਂ ਦੀ ਆ, ਵੱਧ ਵੀ ਲੈ ਸਕਦੇ ਹੋ। ਜਿੱਡਾ ਬਾਡੀ ਬਣਤਰ, ਪਿੱਠ ਪੁੱਠਾ ਤੇ ਪੂਰਾ ਜਿਹੜਾ weight ਲੱਗਾ ਦੋਸਤੋ ਮੱਝ ਨੂੰ। ਠੀਕ ਹੈ,
ਪਚਾਸੀ ਹਜ਼ਾਰ ਚੋਂ ਸੰਧੂ ਸਾਹਿਬ ਮਾਨਤਾਨ ਕਰ ਦਾਂਗੇ।
ਠੀਕ ਆ ਜੀ, ਪਚਾਸੀ ਚੋਂ ਮਾਨਤਨ ਹੋ ਜਾਊਗਾ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਮੱਝ ਪੂਰੀ ਖਰੀ ਆ, ਬਾਕੀ ਆਪਦੀ ਟਿੱਪ ਕੇ ਤਸੱਲੀ ਕਰ ਸਕਦੇ, ਠੀਕ ਆ।
ਵਜਨ ਵੱਟੇ ਵਾਲੀ ਸੰਧੂ ਸਾਹਿਬ ਜਿੰਨੀ ਹੈਗੀ ਆ।
ਆ ਜਾਓ ਅੱਗੇ ਸੰਦੀਪ ਬਾਈ, ਇੱਕ ਆ ਨੈਕਸਟ ਆ ਗਈ ਦੂਜੇ ਨੰਬਰ ਤੇ ਮੱਝ ਆਪਣੇ ਕੋਲ।
ਇਹ ਵੀ ਤੀਜੇ ਸੂਏ ਸੰਧੂ ਸਾਹਿਬ ਸੂਣਾ ਨੇ ਐਰਕੀ, ਦੂਜੇ ਸੂਏ ਨੇ ਚੌਦਾਂ ਕਿਲੋ ਦੁੱਧ ਕੱਢਿਆ ਜੀ, ਐਰਕੀ ਪੰਦਰਾਂ ਸੋਲਾਂ ਕਿਲੋ ਦੁੱਧ ਦੀ ਉਮੀਦ ਆ, ਇਹਦੇ ਵੀ ਦਸ ਬਾਰਾਂ ਦਿਨ ਰਹਿੰਦੇ ਆ ਜੀ।
ਹੂੰ ਹੂੰ ਦਸ ਬਾਰਾਂ ਦਿਨ ਸੇਮ ਹੀ ਇਹਦੇ ਪਏ ਦਿਨ ਤੇ।
ਹਾਂਜੀ, ਦਸ ਬਾਰਾਂ ਦਿਨ ਰਹੇ ਪਏ ਆ, ਪੂਰਾ ਚੱਡਾ ਭਰਨਾ ਜੇ।
ਹਾਂ ਹਾਂ
ਆਪਾਂ ਤਾਂ ਰਾਤੀ ਮਈਆਂ ਦੀ ਦੱਸ ਪਈ, ਇਹਦਾ ਆਪਾਂ ਘਰੋਂ ਕਿਸੇ ਤੋਂ ਲਈਆਂ, ਰਾਤੀ ਮਈਆਂ ਲਈਆਂ।
ਠੀਕ ਹੈ ਜੀ।
ਹਾਂਜੀ, ਤੀਜਾ ਤੀਜਾ ਸੂਆ, ਬਾਕੀ ਦੁੱਧ ਵਾਲੀਆਂ ਮਈਆਂ ਜੀ,
ਸੂਆ ਤੀਜਾ ਸੂਣ ਜਾ ਰਹੀ ਆ। ਮੂੰਹ ਮੱਥਾ ਆਹ ਵੇਖੋ ਜੀ, ਮੂੰਹ ਮੱਥਾ, ਠੀਕ ਆ। ਬਾਕੀ ਬਹਿਣੀ ਵਾਲੇ ਪਾਸਿਓਂ ਆ ਥਾਣਾ ਜੀ, ਆਹ ਵੇਖੋ।
ਬਹੁਤ ਠੰਡੀ ਠੰਡੀ ਸੰਧੂ ਸਾਹਿਬ।
ਬਾਕੀ ਤੋੜ ਕੇ ਖੋਲ ਕੇ ਆਪਾਂ ਤੁਹਾਨੂੰ ਜਿਹੜਾ ਦਿਖਾ ਦਿੰਦੇ ਆ।
ਮੈਂ ਬਾਕੀ ਵਜਨ ਵਟਾ ਇਹਦਾ ਪੂਰਾ ਜੀ, ਤੀਜਾ ਸੂਆ ਬਹੁਤ ਖਰੀ ਮੈਂ, ਵਜਨ ਵਟੇ ਵਾਲੀ ਸੰਧੂ ਸਾਹਿਬ ਜਿੰਨੀ ਹੈਗੀ,
ਹੂੰ ਲਓ ਜੀ, ਮੱਝਾਂ ਜਿਹੜੀਆਂ ਦੋਸਤੋ ਦੋਵੇਂ ਤੀਜੇ ਤੀਜੇ ਸੂਏ ਸੂਣ ਜਾ ਰਹੀਆਂ ਨੇ। ਇਹ ਦੂਜੇ ਨੰਬਰ ਤੇ ਦਿਖਾਉਣ ਡਏ ਆਪਾਂ ਤੁਹਾਨੂੰ, ਇਹ ਵੀ ਤੀਜੇ ਸੂਏ ਤੇ ਦੁੱਧ ਇਹ ਵੀ ਚੰਗੀ ਖਰੀ ਹੋਊਗੀ, ਠੀਕ ਆ। ਵੱਡੀਆਂ ਮੱਝਾਂ ਨੇ, ਠੀਕ ਆ, ਪਤਲੇ ਪਿੰਡੇ ਦੇ ਵਿੱਚ।
ਬਹੁਤ ਪਤਲਾ ਚੰਮ ਹੈ ਸੰਧੂ ਸਾਹਿਬ, ਵੇਖੋ ਚੰਮ ਕਿੱਡਾ ਪਤਲਾ।
ਸੋ
ਦੁੱਪੜ ਮੈਂ ਦੁੱਧ ਨਹੀਂ ਦਿੰਦੀ, ਜਿਹਦਾ ਪਤਲਾ ਜੰਮ ਨਾ ਦੁੱਧ ਦੇਣਾ ਹੀ ਦੇਣਾ।
ਹੂੰ
ਬੜੀ ਖਰੀ ਮੈਂ ਨਿਕਲਣੀਆਂ ਥਾਂ ਤਾਂ ਵੇਖੋ ਕਿੰਨੀ ਢਿੱਲ ਆ, ਸਾਰੀਆਂ ਮੱਖੀਆਂ ਬਾਹਰ ਆਉਣੀਆਂ ਜੀ।
ਹੂੰ
ਅਜੇ ਅਜੇ ਪੰਦਰਾਂ ਦਿਨ ਮੈਂ ਖੜਦੀ।
ਲਓ ਜੀ, ਅਜੇ ਬਟਨ ਬੁਟਨ ਜਿਹੜੇ ਅੰਦਰ ਹੋਏ ਪਏ ਬਾਹਰ ਆਉਣੇ ਆ।
ਹਾਂ, ਸਾਰੇ ਬਾਹਰ ਆਉਣੇ ਸੰਧੂ ਸਾਹਿਬ।
ਆਹੋ, ਤੇ ਇਹਦਾ ਮੁੱਲ?
ਸੰਧੂ ਸਾਹਿਬ ਮੁੱਲ ਭਾਵੇਂ ਨੱਬੇ ਕਰਾ ਲਓ, ਭਾਵੇਂ ਪਚਾਨਵੇਂ ਕਰਾ ਲਓ, ਬਿਆਸੀ ਹਜ਼ਾਰ ਦੀ ਮੈਂ ਹਾਂ ਨਾ ਹੀ ਦੇ ਦਾਂਗੇ।
ਹੂੰ
ਬਿਆਸੀ ਹਜ਼ਾਰ ਦੀ ਮੈਂ ਦੇ ਦਾਂਗੇ, ਬਾਕੀ ਵਜਨ ਵਾਟਾ ਪੂਰਾ। ਭਾਵੇਂ ਕੋਈ ਵਪਾਰੀ ਵੀਰ ਲੈ ਜੇ, ਮੈਂ ਲੱਖ ਦੀ ਆ ਜਿੱਦਣ ਸੂਗੀ, ਬਿਆਸੀ ਦੀ ਮੈਂ ਦੇ ਦਾਂਗੀ।
ਲਓ ਜੀ, ਠੀਕ ਆ, ਬਿਆਸੀ ਦੀ ਜਿਹੜੀ ਆ ਦੋਸਤੋ ਇਹ ਮੱਝ ਜਿਹੜੀ ਦਿੱਤੀ ਜਾਊਗੀ, ਠੀਕ ਆ ਬਾਈ ਜਾਂਦਾ। ਤੇ ਵਜਨ ਵੱਟੇ ਵਾਲੀ ਆ ਪੂਰੀ, ਦੋਵੇਂ ਮੱਝਾਂ ਹੈਵੀ ਬੋਡੀ weight ਦੀਆਂ, ਭਾਰੀਆਂ ਸਰੀਰਕ ਬਣਤਰਾਂ ਨੇ ਦੋਵਾਂ ਦੀਆਂ। ਆਹ ਵੇਖੋ ਜੀ, ਲਓ ਜੀ,
ਬਾਕੀ ਦਿਨ ਲੈ ਜਾਊਗਾ ਜੇ ਸੰਧੂ ਸਾਹਿਬ, ਪੰਦਰਾਂ ਦਿਨ ਹੀ ਲੈ ਜਾਣੇ ਆ, ਸਾਰਾ ਚੱਡਾ ਮੈਨੇ ਭਰਨਾ।
ਇਹਦਾ ਸੰਦੀਪ ਭਾਈ ਮੁੱਲ ਕਿੰਨਾ ਕਿਹਾ ਸੀਗਾ?
ਮੁੱਲ ਭਾਵੇਂ ਪਚਾਸੀ ਕਰਾ ਲਓ, ਨੱਬੇ ਕਰਾ ਲਓ, ਬਿਆਸੀ ਹਜ਼ਾਰ ਦੀ ਹਾਂ ਨਾ ਅੱਜ ਮੈਂ ਦੇ ਦਾਂਗੇ। ਜੇ ਸੂਈ ਮੈਂ ਵੇਚੀ ਪੰਦਰਾਂ ਕਿਲੋ ਦੁੱਧ ਬਣਾ ਕੇ ਫੇਰ ਦਵਾਂਗੇ ਪਚਾਨਵੇਂ ਦੀ ਮੈਂ।
ਬਿਆਸੀ ਦੀ ਹੋ ਜੀ। ਲਓ ਜੀ, ਠੀਕ ਹੋ ਗਿਆ ਜੀ।
ਹਾਂਜੀ ਹਾਂਜੀ।
ਸੋ ਇਸ ਤੋਂ ਬਾਅਦ ਆ ਜਾਓ ਇੱਕ ਅੱਗੇ ਜਿਹੜੀ ਦੋਸਤੋ ਕੈਟਾਗਰੀ ਆ ਵਹਿੜਾਂ, ਠੀਕ ਆ,
ਵੈੜ ਹੈ ਸੰਧੂ ਸਾਹਿਬ, ਵੱਡੀ ਵੈੜ ਆ, ਦੁੱਧ ਕੱਢੂ ਤੀਹ ਕਿਲੋ ਵੱਛੀ।
ਠੀਕ ਆ।
ਅੱਜ ਸੂਪੇ ਸਵੇਰੇ ਸੂਪੇ ਤਿਆਰ ਹੀ ਆ, ਸਤਾਈ ਅਠਾਈ ਕਿਲੋ ਦੁੱਧ ਬਣਾ ਕੇ ਦਵਾਂਗੇ ਜੀ।
ਹੂੰ ਅੱਛਾ, ਦਿਨ ਤਿਆਰੀ ਦੇ ਵਿੱਚ ਹੀ ਹੈ ਲਗਭਗ।
ਹਾਂ, ਤਿਆਰੀ ਆ, ਬਿਲਕੁਲ ਤਿਆਰੀ। ਅੱਜ ਠੋਏ ਤੇ ਐਨ ਆਈ ਪਈ ਆ ਹੁਣ, ਅੱਜ ਸੂਪੇ ਸਵੇਰੇ ਸੂਪੇ ਬਹੁਤ ਜ਼ਿਆਦਾ ਖਰੀ ਹੋਈ ਆ।
ਠੀਕ ਆ ਜੀ। ਲਓ ਜੀ, ਸੂਆ ਦੂਜਾ ਕਿ ਤੀਜਾ?
ਸੰਧੂ ਸਾਹਿਬ ਤੀਜਾ ਸੂਆ ਜੀ ਇਹਦਾ।
ਤੀਜਾ ਸੂਆ।
ਹਾਂਜੀ,
ਪੂਰੀ ਵੱਡੀ ਵਹਿੜ ਆ ਦੋਸਤੋ, ਫੁੱਲ ਬਟਾ ਫੁੱਲ ਹਾਈਟ ਲੈਂਥ ਬੇਲ ਚੰਗੀ ਆ।
ਤੀਹ ਬੱਤੀ ਕਿਲੋ ਦੁੱਧ ਕੱਢੂ ਸੰਧੂ ਸਾਹਿਬ ਉਤਰਾਂ ਵੀ,
ਤੇ ਤੀਹ ਬੱਤੀ ਦੀ ਵੀਰ ਕਹਿੰਦਾ ਵੀ ਯਾਰ ਕੱਢਣਾ ਚਾਹੀਦਾ ਦੁੱਧ ਏਡੀ ਵਹਿੜ ਨੂੰ।
ਜਿੱਡੀ ਵੈੜ ਵੱਡੀ ਆ,
ਬਾਕੀ ਥਣ ਚੱਡਾ ਤੁਸੀਂ ਵੇਖ ਲਓ, ਫੁੱਲ ਬਟਾ ਫੁੱਲ ਵੱਡਾ ਹਵਾਨਾ, ਵੱਡਾ ਕੱਦ ਕਾਠ, ਹਰ ਪਾਸਿਓਂ ਜਿਹੜੀ ਦੋਸਤੋ ਪੂਰੀ ਜ਼ੋਰਦਾਰ ਵਜਨਦਾਰ, ਠੀਕ ਹੈ ਜੀ। ਖਬਰਦਾਰ ਜਿਹੜੀ ਵਹਿੜ ਆ ਪੂਰੀ, ਥਣ ਚੱਡੇ ਦੀ ਬੜੀ ਸਾਫ਼, ਮੋਟਾ ਗੋਲ ਥਣ ਦੋਸਤੋ। ਵਿੱਥਾਂ ਵਿਰਲਾ ਜਿਹੜੀਆਂ ਦੋਸਤੋ ਇੱਥੇ ਆਪਾਂ ਕਹਿ ਸਕਦੇ ਵੀ ਗਿੱਠ ਗਿੱਠ ਦੀਆਂ ਜਿਹੜੀਆਂ ਤੁਸੀਂ ਗਿੱਠਾਂ ਮਾਰ ਲਓਗੇ ਤੇ ਵੰਡ ਵੁੰਡ ਬੜੀ ਚੰਗੀ ਹੈ ਥਣਾਂ ਦੀ। ਤਾਂ ਤੀਹ ਤੋਂ ਪਲੱਸ ਦੀ ਜਿਹੜੀ ਆ ਵੀਰਾਂ ਦਾ ਵੀ ਤੀਹ ਤੋਂ ਪਲੱਸ।
ਬਹੁਤ ਜ਼ਿਆਦਾ ਖਰੀ। ਤੀਹ ਤੋਂ ਪਲੱਸ ਦੁੱਧ ਬਣਾ ਕੇ ਦਵਾਂਗੇ ਸੰਧੂ ਸਾਹਿਬ, ਸੂਪੂ ਕਿਤੇ ਵਛੀ।
ਹੂੰ ਬਿਲਕੁਲ।
ਹਾਂਜੀ, ਦੁੱਧ ਵਾਲੀ ਵੈੜ ਆ।
ਤੇ ਕੀ ਲੈਣ ਦੇਣ ਫਿਰ ਰੱਖਿਆ ਜੀ ਇਹਦਾ?
ਹਾਂਜੀ ਸੰਧੂ ਸਾਹਿਬ, ਜੇ ਸੂਈ ਵੇਚੀ ਵਛੀ ਫਿਰ ਤੇ ਵੇਚਾਂਗੇ ਪਚਾਨਵੇਂ ਹਜ਼ਾਰ ਦੀ, ਸਤਾਈ ਅਠਾਈ ਕਿਲੋ ਦੁੱਧ ਬਣਾ ਕੇ।
ਹੂੰ ਹੂੰ
ਜੇ ਕੋਈ ਇਤਨਾ ਵੀਰ ਲੈ ਜਾਏ ਉਹਦੇ ਵਾਸਤੇ ਬਿਆਸੀ ਹਜ਼ਾਰ ਦੀ ਵਛੀ ਦਵਾਂਗੇ। ਹਾਂ ਨਾ ਜੀ।
ਬਿਆਸੀ ਹਜ਼ਾਰ, ਠੀਕ ਹੈ ਜੀ।
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ ਚਲੋ ਕੋਈ ਭੈਣ ਭਰਾ ਦਾ।
ਲਓ ਜੀ, ਬਿਆਸੀ ਹਜ਼ਾਰ ਦੀ ਆ ਜੇਕਰ ਦੋਸਤੋ ਐਦਾਂ ਆਪਾਂ ਲੈ ਕੇ ਜਾਂਦੇ ਆ ਬਿਆਸੀ ਹਜ਼ਾਰ ਅੱਜ ਆ, ਠੀਕ ਹੈ।
ਤੀਹ ਕਿਲੋ ਵਾਲੀ ਵੈੜ ਆ ਜੀ। ਆਪਾਂ ਜਿਨ੍ਹਾਂ ਤੋਂ ਲਈ ਉਹਨਾਂ ਆਪਾਂ ਨੂੰ ਦੂਜਾ ਸੂਆ ਆਖਿਆ, ਚਲੋ ਆਪਾਂ ਤੁਹਾਨੂੰ ਤੀਜੇ ਕਹਿ ਤਾ। ਕਈ ਵੀਰ ਮੁੜ ਕੇ ਕਮੈਂਟ 'ਚ ਲਿਖ ਦਿੰਦੇ ਤੁਸੀਂ ਸੂਆ ਨਹੀਂ ਸਹੀ ਦੱਸਦੇ, ਆਪਾਂ ਇੱਕ ਸੂਆ ਵੱਧ ਹੀ ਦੱਸਿਆ।
ਚਲੋ ਠੀਕ ਹੈ ਜੀ।
ਹਾਂਜੀ
ਬਾਕੀ ਚਲੋ ਉਹਨਾਂ ਵੀਰਾਂ ਦੀ ਵੀ ਚਲੋ ਆਪੋ ਆਪਣੀ ਸੋਚ ਸਮਝ ਆ, ਜਿਹੜਾ ਕੋਈ ਮੰਨ ਸਕਦਾ ਤੁਸੀਂ ਮੰਨ ਲਿਆ ਕਰੋ ਦੋਸਤੋ।
ਹਾਂਜੀ ਹਾਂਜੀ।
ਬਾਕੀ ਜੋ ਚੀਜ਼ ਦਿਖਾਈ ਜਾਂਦੀ ਆ ਇੱਥੇ ਆ ਕੇ ਨਰਕ ਪਰਖ ਜ਼ਰੂਰ ਕਰ ਲਿਆ ਕਰੋ, ਤਸੱਲੀ ਕਰ ਲਿਆ ਕਰੋ।
ਸੰਧੂ ਸਾਹਿਬ ਭਾਵੇਂ ਕੋਈ ਇਸ ਤਰ੍ਹਾਂ ਗਰੰਟੀ ਨਾ ਮੰਗਾ ਲੇ, ਥਣ ਭਾਂਡੇ ਜੇ ਕੋਈ ਵੀ ਫਾਲਟ ਨਿਕਲੇ ਆਪਾਂ ਜ਼ਿੰਮੇਵਾਰ ਆ।
ਹੂੰ ਨਹੀਂ ਪੂਰੀ ਸ਼ੌਕੀਨ।
ਜੇ ਕੋਈ ਥਣਾਂ ਦੀ ਗਲਤ ਨਿਕਲੇ ਆਪਾਂ ਪੈਸੇ ਸਾਰੇ ਅਗਲੇ ਦੇ ਵਾਪਸ ਕਰਾਂਗੇ। ਇਹ ਨਹੀਂ ਗੱਲ ਜੋ ਵੀਡੀਓ 'ਚ ਬੋਲਾਂਗੇ ਉਹੀ ਮੁੜ ਕੇ ਹੋਊਗਾ।
ਹੂੰ
ਇਹ ਨਹੀਂ ਇੱਥੇ ਕੁਛ ਕਵਾਂਗੇ ਬਾਅਦ 'ਚ ਕੁਛ ਕਵਾਂਗੇ ਜੀ।
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਹਾਂਜੀ, ਸੋਨੇ ਵਰਗਾ ਕੰਮ ਕਰਨਾ ਸੰਧੂ ਸਾਹਿਬ, ਖਰਾ ਕੰਮ ਕਰਨਾ ਆਪਾਂ।
ਠੀਕ ਆ, ਤੇ ਫੁੱਲ ਵੱਡੇ ਕੱਦ ਕਾਠ ਦੀ ਆ, ਠੀਕ ਆ ਜੀ। ਕੱਦ ਕਾਠ ਬੋਡੀ weight ਪੂਰਾ ਤੇ ਥਣ ਚੱਡੇ ਦੀ ਬੜੀ ਸਾਫ਼ ਸ਼ੁੱਧ ਜਿਹੜੀ ਹੈਗੀ ਆ, ਤੇ ਸੀਲ ਸਾਊ ਵੀ ਪੂਰੀ ਹੈ।
ਚੱਡਾ ਵੇਖੋ ਕਿੱਡਾ ਨਿੱਘ ਆ।
ਹੂੰ ਲਓ ਜੀ, ਠੀਕ ਹੈ ਭਰਾ। ਇਸ ਤੋਂ ਬਾਅਦ ਅਗਲੀਆਂ ਵਹਿੜਾਂ ਜਿਹੜੀਆਂ ਹੋਰ ਆ ਗਈਆਂ, ਤੇ ਇਹ ਵੀ ਸੂਈਆਂ ਸਵਾਈਆਂ ਅੱਗੇ ਸਾਰੀਆਂ।
ਇਹਨੇ ਇਹ ਗੱਭਣਿਆ ਜੀ,
ਇਹ ਗੱਬਣ।
ਇਹ ਵੀ ਦੂਜੇ ਸੂਏ ਸੋਹਣੀ ਵਰਗੀ, ਦੂਜੇ ਸੂਏ ਤੇਈ ਕਿਲੋ ਦੁੱਧ ਕੱਢਿਆ ਨਹੀਂ।
ਹਾਂ, ਤੇਈ ਕਿਲੋ ਦੂਜੇ ਸੂਏ ਦੋਸਤ ਜਿਹੜਾ ਦੁੱਧ ਦਿੱਤਾ ਇਹਨੇ, ਤੇ ਹੁਣ ਸੂਆ ਤੀਜਾ ਹੈ ਜੀ।
ਹਾਂਜੀ ਹਾਂਜੀ, ਕੋਈ ਵੀਹ ਬਾਈ ਕਿਲੋ ਦੇ ਉਮੀਦ ਰੱਖ ਕੇ ਚੱਲੋ, ਕਿਉਂਕਿ ਗਰਮੀ ਗੁਰਮੀ ਹੈ ਸੰਧੂ ਸਾਹਿਬ।
ਹੂੰ, ਚਲੋ ਵੀਹ ਤੋਂ ਪਲੱਸ ਹੀ ਦੁੱਧ ਪਾ ਦੇ ਪਾ ਦੇਣਾ ਚਾਹੀਦਾ ਵੈਸੇ ਵੈੜ ਨੂੰ।
ਹਾਂਜੀ ਹਾਂਜੀ, ਪਾਊਗੀ ਜੀ, ਪਾਊਗੀ ਸੰਧੂ ਸਾਹਿਬ, ਪਾਊਗੀ।
ਵੀਹ ਤੋਂ ਪਲੱਸ ਜਿਹੜਾ ਤੁਸੀਂ ਜੱਜਮੈਂਟ ਕਰ ਲਿਓ ਭਰਾਵੋ, ਠੀਕ ਹੈ। ਵੀਹ ਤੋਂ ਬਾਹਰ ਜਿਹੜੀ ਚੱਲਣ ਵਾਲੀ ਵੈੜ ਆਈ ਵੀ। ਤੇ ਥਣ ਥੁਣ ਪੂਰਾ ਮੱਝਾਂ ਵਾਲਾ ਥਣ, ਥਣ ਥੁਣ ਦਾ ਪੂਰਾ ਆਕਾਰ ਚੰਗਾ, ਬਿਲਕੁਲ ਮੱਝਾਂ ਵਾਲਾ।
ਥਣ ਭਾਂਡਾ ਚੰਗਾ ਲੱਗਾ ਇਹਨੂੰ ਵੀ।
ਠੀਕ ਆ। ਇਹਦਾ ਫਿਰ ਲੈਣ ਦੇਣ ਸੰਦੀਪ ਬਾਈ?
ਸੰਧੂ ਸਾਹਿਬ ਮੁੱਲ ਭਾਵੇਂ ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂ ਨਹੀਂ, ਭਾਵੇਂ ਕੋਈ ਚੋਕੇ ਲੈ ਜਾ ਵੀਰ, ਪੂਰੀ ਥਣ ਭਾਂਡੇ ਦੀ ਗਾਰੰਟੀ ਹੋ ਆਪਣੀ ਜੀ।
ਪਚਵੰਜਾ ਦੀ। ਹੂੰ ਹੂੰ ਇਹ ਸੂਈ ਗੱਭਣ ਕਿੰਨੇ ਕੁ ਦਿਨ ਲੈ ਜੂ ਜੀ?
ਹਾਂਜੀ, ਇਹ ਦੋ ਚਾਰ ਦਿਨ ਹੀ ਖੜੂਗੇ ਸੰਧੂ ਸਾਹਿਬ, ਤਿਆਰੀ 'ਚ ਹੈ ਬਿਲਕੁਲ।
ਠੀਕ ਆ, ਤਿਆਰੀ ਦੇ ਵਿੱਚ ਆ ਦੋਸਤੋ, ਤੇ ਦੋ ਚਾਰ ਕੁ ਦਿਨ ਦਾ ਸਮਾਂ ਵੱਧ ਤੋਂ ਵੱਧ ਲੈ ਕੇ ਜਾਊਗੀ, ਠੀਕ ਆ।
ਹਾਂਜੀ,
ਬਾਕੀ ਥਣ ਥੁਣ ਪੂਰਾ ਸਪੇਸ ਜਿਹੜੀ ਤੁਹਾਡੇ ਸਾਹਮਣੇ, ਠੀਕ ਆ।
ਬਹੁਤ ਚੰਗੀ ਵੱਛੀ ਹੈ ਜੀ।
ਤੇ ਮੱਝਾਂ ਦਾ ਥਣ ਲੱਗਾ ਨੂੰ। ਇਸ ਤੋਂ ਬਾਅਦ ਇੱਕ ਲਾਲ ਵਹਿੜਾਂ ਤੁਹਾਨੂੰ ਦੋ ਲਾਸਟ ਦੇ ਵਿੱਚ ਆ ਗਈਆਂ ਨੇ, ਲਾਲ ਵੱਛੀਆਂ ਦਿਖਾਵਾਂਗੇ।
ਜਰਸੀ ਜਰਸੀ ਹੈ ਸੰਧੂ ਸਾਹਿਬ, ਦੁੱਧ ਇਸ ਟਾਈਮ ਇਹਦੇ ਥੱਲੇ ਤਿੰਨਾਂ ਦਿਨਾਂ ਦੀ ਸੂਈ ਥੱਲੇ ਬਾਰਾਂ ਕਿਲੋ ਬੋਲੀ ਹੋਊਗੀ ਜੀ। ਭਾਵੇਂ ਕੋਈ ਧਾਰਾ ਨਾ ਮਾਰੇ ਤੇ ਭਾਵੇਂ ਜਿੱਦਾਂ ਮਰਜ਼ੀ ਲੈ ਜੇ, ਥਣ ਭਾਂਡੇ ਦੀ ਫੁੱਲ ਗਾਰੰਟੀ ਆਪਣੀ।
ਠੀਕ ਆ। ਹਾਂ, ਦੂਜਾ ਸੂਆ ਸੂਈ ਆ।
ਦੂਜਾ ਜੀ ਦੂਜਾ, ਪਰਸੋਂ ਦੀ ਸੂਈ ਆ, ਦੁੱਧ ਸੋਲਾਂ ਕਿਲੋ ਕੱਢੂਗੀ।
ਕਿੰਨੇ ਕੁ ਦਿਨ ਦੱਸਿਆ ਸੂਈ ਨੂੰ? ਹਾਂ, ਹੁਣ ਮੌਜੂਦਾ ਬਾਰਾਂ ਕਿਲੋ ਬੌਲੀ ਤਿਆਰ ਆ ਜੀ, ਠੀਕ ਆ।
ਹਾਂਜੀ, ਇਸ ਟਾਈਮ ਬਾਰਾਂ ਕਿਲੋ ਬੋਲੀ ਤਿਆਰ ਹੋ ਗਈ।
ਸੂਆ ਦੂਜਾ ਸੂਈ ਆ ਤੇ ਪੰਦਰਾਂ ਤੋਂ ਬਾਹਰ ਵੀਰਾਂ ਦਾ ਵੀ ਚੱਲੂਗੀ, ਸੋਲਾਂ ਕਿਲੋ ਦੁੱਧ ਕੱਢ ਦੂਗੀ। ਤੇ
ਗਰਮੀ ਨਹੀਂ ਬਣਾਉਣੀ ਇਹਨੇ ਬਿਲਕੁਲ ਵੀ,
ਬਿਲਕੁਲ ਜੀ ਬਿਲਕੁਲ। ਤੇ ਜਰਸੀ ਕ੍ਰੋਸ ਹੈਗੀ ਸਾਹੀਵਾਲ ਦੇ ਵਿੱਚ ਥੋੜ੍ਹੀ ਜਿਹੀ, ਠੀਕ ਹੈ ਜੀ। ਬਾਕੀ ਬਰੀਡ ਦੇ ਵਿੱਚ ਅੰਡਰਸਟੈਂਡਿੰਗ ਜਿਹੜੀ ਆ ਦੋਸਤੋ ਤੁਸੀਂ ਆਪ ਵੀ ਕਰ ਲਿਆ ਕਰੋ, ਤੇ ਜਿੱਥੋਂ ਤੱਕ ਜਿੰਨੇ ਕੁ ਪਰਸੈਂਟ ਤੁਹਾਨੂੰ ਲੱਗਦੀ ਹੈ। ਬਾਕੀ ਥਣ ਲੇਵਾ ਪੂਰਾ ਸਾਫ ਸੁਥਰਾ।
ਬਹੁਤ ਜ਼ਿਆਦਾ ਚੰਗੀ ਵੱਛੀ ਹੈ ਸੰਧੂ ਸਾਹਿਬ,
ਹੂੰ, ਬੱਚਾ ਸੰਦੀਪ ਬਾਈ ਥੱਲੇ ਬੱਚਾ ਕੀ ਸੀ ਇਹਦੇ?
ਠੰਡੀ ਬੜੀ ਆ ਵੱਛਾ ਤੇ ਮਗਰ ਸੰਧੂ ਸਾਹਿਬ ਇੰਨੀ ਠੰਡੀ ਆ ਵੀ ਕੋਈ ਵੰਗਾ ਪਾਉਣ ਦੀ ਲੋੜ ਨਹੀਂ ਜੀ ਇਹਨੂੰ, ਐਦਾਂ ਛੱਡ ਕੇ ਵੱਛਾ ਜਿੱਦਾਂ ਮਰਜ਼ੀ ਚੋਲੇ ਜੀ।
ਹੂੰ, ਠੰਡੀ ਆ ਪੂਰੀ ਸੀਲ ਸਰਾ।
ਹਾਂਜੀ, ਬਿਲਕੁਲ ਠੰਡੀ ਹੈ ਜੀ,
ਲਓ ਜੀ,
ਪਿਓਰ ਜਰਸੀ ਹੈ ਜੀ ਪੰਜਾਬ ਵਾਲੀ।
ਹੂੰ, ਲਓ ਜੀ। ਆਹ ਥਣ ਥੁਣ ਤੇ ਕਿਵੇਂ ਕੱਟ ਜਾ?
ਉਹ ਮਾੜਾ ਜਿਹਾ ਵੈਸੇ ਜਾਣੀ ਗੱਡੀ ਤੇ ਚੜਾ ਚੜਾਉਣ ਲੱਗਾ ਆ, ਬਾਕੀ ਧਾਰ ਧੂਰ ਪੂਰੀ ਸਹੀ ਆਉਂਦੀ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਭਾਵੇਂ ਉਹਦੇ ਚਵਾਈ ਕਰਕੇ ਵਿਖਾ ਦਿੰਦੇ।
ਅੱਛਾ, ਸਰੂ ਇੱਕ ਸਾਈਡ ਤੇ ਰਹਿ ਗਿਆ।
ਹਾਂ, ਉਹ ਪਾਸੇ ਰਹਿ ਗਿਆ, ਮੈਂ ਤੁਹਾਨੂੰ ਇੱਕੋ ਮਿੰਟ ਬੱਚਾ ਲਾ ਕੇ ਵਿਖਾ ਦਿੰਦਾ ਸੰਧੂ ਸਾਹਿਬ, ਇੱਕੋ ਮਿੰਟ ਵਿਖਾ ਦਿੰਦਾ ਸੰਧੂ ਸਾਹਿਬ, ਸਾਰੀ ਕੋਈ ਹੋਵੇ ਨਹੀਂ।
ਬੱਚਾ ਲਾ ਕੇ ਜਿਹੜੀ ਦੋਸਤੋ ਚਵਾਈ ਕਰਕੇ ਆਪਾਂ ਦਿਖਾ ਦਿੰਦੇ ਆ। ਸੋ ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਕੋਈ ਕਿਸੇ ਕੋਲੋਂ ਡਾਊਟ ਨਾ ਰਹਿ ਜੇ ਗੱਲਬਾਤ 'ਚ। ਤੇ ਥੋੜ੍ਹਾ ਥਣ ਪਾਟਿਆ ਸੀ ਤਾਂ ਕਰਕੇ ਮੈਂ ਆਖਿਆ ਬਾਕੀ ਸਰੂ ਤੋਂ ਆਪਾਂ ਜਿਹੜੀ ਇਹ ਤਸੱਲੀ ਕਰ ਲੈਂਦੇ ਹਾਂ ਕਿ ਚਵਾਈ ਕਰਕੇ। ਆਹ ਦੇਖੋ, ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ ਚੌਂ ਥਣਾਂ ਦੀ।
ਉਹ ਗੱਡੀ ਤੇ ਚੜਾਉਣ ਲੱਗਿਆ ਮਾੜਾ ਜਿਹਾ ਡਾਲੇ ਨਾਲ ਲੱਗਿਆ ਇਹ।
ਹੂੰ ਉਹ ਨਾਜ਼ੁਕ ਜਿਹੀ ਚੀਜ਼ ਹੈ ਨਾ। ਆਹ ਲਓ ਜੀ, ਪਰਲਾ ਥਣ ਸੀ ਜਿਹੜਾ ਦੋਸਤੋ ਲੱਗਾ ਸੀਗਾ ਥੋੜਾ ਜਿਹਾ ਥੱਲੇ ਨਾ, ਜਿਵੇਂ ਸੱਟ ਜੀ ਲੱਗੀ ਸੀ।
ਉਹ ਪਾਸੇ ਆਵੇ, ਬਿਲਕੁਲ ਪਾਸੇ ਆਵੇ।
ਮੈਂ ਕਿਹਾ ਵੀ ਮਾੜੀ ਤਸੱਲੀ ਜ਼ਰੂਰ ਕਰਾ ਦਈਏ ਜੋ ਵੀ ਹੈ ਚੁਆਈ ਵਿੱਚ ਕਰਕੇ। ਤੇ ਵਰਾ ਭਰੂ ਵੇਖ ਸਕਦੇ ਹੋ, ਪੋਲਾ ਵਰਾ ਹੈ, ਠੀਕ ਹੈ ਜੀ।
ਬੜੀ ਜ਼ਿਆਦਾ ਚੋਣ ਚਾਣ ਸੰਧੂ ਸਾਹਿਬ।
ਆਹ ਜਿਹੜੇ ਮਗਰਲੇ ਥਣਾਂ ਦੀ ਚੁਆਈ ਵੇਖ ਲਓ। ਲਓ ਜੀ, ਇਹਦਾ ਵੀ ਸੰਦੀਪ ਨੇ ਮੁੱਲ ਫਿਰ ਲੈਣ ਦੇਣ ਕੀ ਕੀਤਾ?
ਸੰਧੂ ਸਾਹਿਬ ਮੁੱਲ ਤੇ ਕਰਦੇ ਪੰਤਾਲੀ ਹਜ਼ਾਰ, ਤਰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂ ਨਹੀਂ ਹਾਂਜੀ ਹਾਂਜੀ।
ਠੀਕ ਆ, ਤਰਤਾਲੀ ਹਜ਼ਾਰ ਦੀ। ਮਗਰ ਬੱਚਾ ਇਹਦੇ ਬੱਚਾ,
ਉਹ ਅੱਛਾ ਜੀ, ਪਰਸੋਂ ਦੀ ਸੂਈ ਆ, ਨਾੜੂ ਨਾਲ ਆ ਜੀ।
ਠੀਕ ਹੈ, ਨਾੜੂ ਬੱਚੇ ਦੇ ਨਾਲ ਆ ਦੋਸਤੋ, ਪਰਸੋਂ ਦੀ ਸੂਈ ਆ, ਠੀਕ ਆ।
ਆ ਵੇ ਹਾਂਜੀ।
ਇਹ ਹੋ ਗਈ ਆ। ਲਾਸਟ ਦੇ ਵਿੱਚ ਇੱਕ ਹੋਰ ਤੁਹਾਨੂੰ ਦਿਖਾ ਦਿੰਦੇ ਆ, ਸਾਹੀਵਾਲ ਵੈੜ ਦਿਖਾ ਦਿੰਦੇ ਆ, ਠੀਕ ਹੈ ਜੀ।
ਸ਼ਾਹੀ ਵਾਲਾ ਸੰਧੂ ਸਾਹਿਬ ਅਜੇ ਦਿਨ ਲੈ ਜਾਊਗੀ ਘੱਟੋ ਘੱਟ ਵੀ ਦਸ ਤੋਂ ਪੰਦਰਾਂ ਦਿਨ ਲੈ ਜਾਊਗੀ।
ਠੀਕ ਆ ਜੀ।
ਥਣ ਥੁਣ ਬੜਾ ਲੱਗਾ ਵਾ। ਮੈਂ ਵਿਖਾਉਣੀ ਨਹੀਂ ਅੱਜ ਵੀਡੀਓ 'ਚ, ਮੇਰਾ ਇਰਾਦਾ ਤਿਆਰ ਹੈ ਜੇ, ਪਰ ਫਿਰ ਹੁਣ ਨਾਲ ਦੇ ਆਪਾਂ।
ਚਲੋ ਜੇ ਤਿਆਰੀ 'ਚ ਆ ਗਈ ਕੁਝ ਦਿਨਾਂ ਬਾਅਦ ਫਿਰ ਦਿਖਾ ਦਾਂਗੇ।
ਹਾਂਜੀ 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 ਹਾਂਜੀ।
ਫਿਲਹਾਲ ਜੀ ਉਸ ਤੋਂ ਪਹਿਲਾਂ ਕਿਸੇ ਭੈਣ ਭਰਾ ਦੀ ਵੰਡ 'ਚ ਆ ਗਈ।
ਚਲੋ ਕੋਈ ਕੋਈ ਵੀਰ ਦੇ ਚਾਹਵਾਨ ਹੋਵੇ, ਯਾਨੀ ਕਿ ਸ਼ਾਹੀ ਲੈਣੀ ਲਾਲ ਰੰਗ ਦੀ, ਉਹ ਲੈ ਸਕਦਾ।
ਸਾਹੀਵਾਲ ਜਿਹੜੀ ਦੋਸਤੋ ਲਾਲ ਰੰਗ ਦੇ ਵਿੱਚ ਆ, ਠੀਕ ਆ, ਤੇ ਲਾਏ ਪਈ ਆ।
ਤੀਜੇ ਸੂਏ ਸੰਧੂ ਸਾਹਿਬ ਸੋਹਣਾ, ਦੂਜੇ ਸੂਏ ਨੇ ਦੂਜੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਜੀ ਇਹਨੇ।
ਅੱਛਾ ਜੀ।
ਤੀਜੇ ਸੂਏ ਸੰਧੂ ਸਾਹਿਬ ਐਤਕੀ ਸੋਹਣਾ ਬੈਠ ਨੇ।
ਹੂੰ
ਥਣ ਥੁਣ ਬੜਾ ਲੱਗਾ, ਇਹ ਦਿਨ ਦਸ ਤੋਂ ਪੰਦਰਾਂ ਲੈ ਜਾਓ।
ਅਜੇ ਦਸ ਕੁ ਦਿਨ ਦਾ ਤੁਸੀਂ ਆਈਡੀਆ ਜਿਹੜਾ ਰੱਖ ਸਕਦੇ ਹੋ, ਦਸ ਕੁ ਦਿਨ ਸਮਾਂ ਲੈ ਜੂਗੀ, ਠੀਕ ਹੈ ਜੀ। ਥਣ ਥੁਣ ਪੂਰਾ ਮੱਝਾਂ ਵਾਲਾ, ਲੰਬਾ ਥਣ ਆ ਪੂਰਾ, ਠੀਕ ਆ। ਤੇ ਇੱਕ ਰੰਗ ਹੈਗੀ ਬਿਲਕੁਲ ਲਾਲ ਰੰਗ ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਆ।
ਬਹੁਤ ਢਿੱਲ ਢਾਲਿਆ ਸੰਧੂ ਸਾਹਿਬ, ਪਾਨੀ ਬੜੀ ਆ।
ਹੂੰ ਸੂਆ ਦੂਜਾ ਹੈ ਜੀ, ਤੀਜਾ ਸੂਆ, ਠੀਕ ਆ।
ਤੀਜਾ ਤੀਜਾ ਜੀ, ਤੀਜਾ। ਹਾਂਜੀ।
ਤੇ ਫਿਰ ਮੁੱਲ ਇਹਦਾ ਕੀ ਕਰਤਾ ਅੱਜ ਲੈਣ ਦੇਣ?
ਅੱਜ ਦੇ ਹਿਸਾਬ ਨਾਲ ਸੰਧੂ ਸਾਹਿਬ ਅੱਜ ਪੰਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਮੁੜ ਕੇ ਦੇਵਾਂਗੇ ਵੱਛੀ ਪਚਵੰਜਾ ਹਜ਼ਾਰ ਦੀ ਜਿੱਦਣ ਸੂਗੀ।
ਹੂੰ
ਅੱਜ ਪੰਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ,
ਹਾਂਜੀ, ਥਣ ਭਾਂਡੇ ਦੀ ਫੁੱਲ ਗਰੰਟੀ ਆਪਣੀ।
ਠੀਕ ਆ।
ਹਾਂਜੀ,
ਰੋਜ਼ ਦਾ ਅੱਜ ਤੋਂ ਬਾਅਦ ਫਿਰ ਹਜ਼ਾਰ ਹਜ਼ਾਰ ਵਧੀ ਜਾਣਾ।
ਵਧੂਗੀ ਜੀ, ਵਧੂਗੀ ਇਹ ਹਜ਼ਾਰ ਹਜ਼ਾਰ ਇਹਦਾ ਪਤਾ ਹੀ ਕੋਈ ਨਹੀਂ ਸੰਧੂ ਸਾਹਿਬ, ਪਚਵੰਜਾ ਨੂੰ ਚੱਲ ਜਾਏਗਾ, ਸੱਠ ਨੂੰ ਚੱਲ ਜਾਏਗੀ ਇਹ ਜਿੱਦਣ ਸੂਗੀ।
ਹਾਂ ਬਿਲਕੁਲ, ਠੀਕ ਆ ਜੀ, ਠੀਕ ਆ।
ਹਾਂਜੀ
ਸੋ ਅੱਜ ਦੋਸਤੋ ਪੰਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਜਿਹੜੀ ਵੈੜ ਮਿਲ ਜੂ, ਲਾਸਟ ਦੇ ਵਿੱਚ ਆਪਾਂ ਤੁਹਾਨੂੰ ਦਿਖਾਤੀ ਆ।
ਹਾਂਜੀ।
ਸੋ ਠੀਕ ਆ, ਸਾਹੀਵਾਲ ਤੇ ਜਰਸੀ ਕ੍ਰੋਸ ਆ, ਠੀਕ ਹੈ ਜੀ।
ਸ਼ਾਹੀ ਜਰਸੀ ਕ੍ਰੋਸ ਜੀ ਆਉਂਦੀ ਹੈ ਜੀ, ਬਿਲਕੁਲ ਸ਼ਾਹੀ ਵਾਲ ਬਣੋ ਬੜੀ ਜੀ, ਪੰਦਰਾਂ ਸੋਲਾਂ ਕਿਲੋ ਦੁੱਧ ਪਾਇਆ ਬੈਠ ਨੇ।
ਲਓ ਜੀ, ਤੇ ਸੰਦੀਪ ਵੀਰ ਇੱਕ ਸੰਪਰਕ ਨੰਬਰ ਬੋਲ ਗਿਆ ਆਪਣੇ।
ਸੰਧੂ ਸਾਹਿਬ ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ।
ਹੂੰ
ਹਾਂਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਅੱਜ ਮੇਰੇ ਨਾਲ ਵੀਰ ਸਨ ਸੰਦੀਪ ਸਿੰਘ ਭੁੱਲਰ, ਡੇਅਰੀ ਫਾਰਮ ਤੇ ਪਹੁੰਚੇ ਸੀਗੇ ਸੁਰ ਸਿੰਘ, ਖਾਸ ਵਿਜ਼ਿਟ ਸੀ ਆਪਣੀ ਅੱਜ।
ਹੈਲੋ,
ਅੱਜ ਨਗ ਜਿਹੜੇ ਤੁਹਾਨੂੰ ਦਿਖਾਤੇ ਦੋਸਤੋ, ਘੱਟੋ ਘੱਟ ਵੀ ਛੇ ਨਗ ਦਿਖਾਤੇ ਆ, ਠੀਕ ਆ।
ਤੁਸੀਂ ਕਿੱਥੇ ਲਾ ਜੀ? ਤੁਸੀਂ ਚਰਵਾਨ ਕੇ ਤੇ ਤੁਸੀਂ ਐ ਕਰੋ, ਸੁਰ ਸਿੰਘ ਨੂੰ ਇੱਥੋਂ ਕਿਸੇ ਨੂੰ ਪੁੱਛ ਲਓ ਵੀ ਸੰਡੇ ਝੁੱਗੀ ਚੌਂਕ ਜਾਣਾ ਸੁਰ ਸਿੰਘ।
ਤੇ ਪਸੰਦ ਆਏ ਪਸ਼ੂ ਦੀ ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੁਆਈ ਕਰ ਲਓ, ਤਿੱਪ ਕੇ ਤਸੱਲੀ ਕਰ ਲਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਉੱਥੇ ਆ ਜਾਓ, ਤੁਰੇ ਉਧਰ ਸ਼ੈੱਡ ਆਉਣਾ ਚੌਂਕ ਦੇ ਉੱਤੇ, ਉੱਥੇ ਆ ਕੇ ਪੁੱਛ ਲਓ ਪਹਾੜੀ ਦੇ ਸਾਈਡ ਤੇ ਜਾਣਾ।